ਮੁਹਾਵਰੇ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ। ਜਮਾਤ 6ਵੀਂ, 7ਵੀਂ, 8ਵੀਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਨਿਰਧਾਰਿਤ ਵਿਆਕਰਨ ਦੇ ਵਿੱਚੋਂ ਮੁਹਾਵਰੇ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਬੋਰਡ ਦੀਆਂ ਕਲਾਸਾਂ ਦੇ ਲਈ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ। ਬਹੁਤ ਬਹੁਤ ਧੰਨਵਾਦ। ਹਾਂਜੀ, ਸਭ ਤੋਂ ਪਹਿਲਾ ਮੁਹਾਵਰਾ ਹੈ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾ ਮੁਹਾਵਰਾ ਹੈ ਸਾਡਾ ਅਸਮਾਨ ਸਿਰ ਤੇ ਚੁੱਕਣਾ। ਅਸਮਾਨ ਸਿਰ ਤੇ ਚੁੱਕਣਾ ਦਾ ਮਤਲਬ ਹੁੰਦਾ ਹੈ ਕਿ ਬਹੁਤ ਹੀ ਜ਼ਿਆਦਾ ਰੌਲਾ ਪਾਉਣਾ। ਅਧਿਆਪਕ ਦੇ ਬਾਹਰ ਜਾਂਦਿਆਂ ਹੀ ਵਿਦਿਆਰਥੀਆਂ ਨੇ ਅਸਮਾਨ ਸਿਰ ਤੇ ਚੁੱਕ ਲਿਆ। ਅਸਮਾਨ ਸਿਰ ਤੇ ਚੁੱਕਣਾ, ਬਹੁਤ ਜ਼ਿਆਦਾ ਰੌਲਾ ਪਾਉਣਾ। ਅਧਿਆਪਕ ਦੇ ਜਮਾਤ ਵਿੱਚੋਂ ਬਾਹਰ ਜਾਂਦਿਆਂ ਹੀ ਵਿਦਿਆਰਥੀਆਂ ਨੇ ਅਸਮਾਨ ਸਿਰ ਤੇ ਚੁੱਕ ਲਿਆ। ਅੱਖਾਂ ਚੁਰਾਉਣਾ, ਸ਼ਰਮ ਮਹਿਸੂਸ ਕਰਨੀ। ਕੋਈ ਅਜਿਹਾ ਕੰਮ ਨਾ ਕਰੋ ਜਿਸ ਕਰਕੇ ਆਪਣੇ ਆਪ ਤੋਂ ਹੀ ਅੱਖਾਂ ਚੁਰਾਉਣੀਆਂ ਪੈ ਜਾਣ। ਠੀਕ ਹੈ, ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਨਾਲ ਆਪਣੇ ਆਪ ਤੋਂ ਹੀ ਅੱਖਾਂ ਚੁਰਾਉਣੀਆਂ ਪੈ ਜਾਣ। ਅਗਲਾ ਹੈ ਅੱਖਾਂ ਵਿੱਚ ਰੜਕਣਾ। ਅੱਖਾਂ ਵਿੱਚ ਰੜਕਣਾ ਦਾ ਮਤਲਬ ਹੁੰਦਾ ਹੈ ਬੁਰਾ ਲੱਗਣਾ, ਬੁਰਾ ਲੱਗਣਾ। ਚੰਗੇ ਇਨਸਾਨ ਹਮੇਸ਼ਾ ਗਲਤ ਲੋਕਾਂ ਦੀਆਂ ਅੱਖਾਂ ਵਿੱਚ ਰੜਕਦੇ ਰਹਿੰਦੇ ਹਨ। ਠੀਕ ਹੈ ਜੀ, ਚੰਗੇ ਇਨਸਾਨ ਹਮੇਸ਼ਾ ਹੀ ਗਲਤ ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕਦੇ ਰਹਿੰਦੇ ਹਨ। ਅੱਖਾਂ ਉੱਤੇ ਬਿਠਾਉਣਾ। ਅੱਖਾਂ ਉੱਤੇ ਬਿਠਾਉਣਾ ਦਾ ਭਾਵ ਹੁੰਦਾ ਹੈ ਆਦਰ ਮਾਣ ਕਰਨਾ। ਘਰ ਆਏ ਮਹਿਮਾਨ ਨੂੰ ਹਮੇਸ਼ਾ ਅੱਖਾਂ ਉੱਤੇ ਬਿਠਾਉਣਾ ਪੰਜਾਬੀਆਂ ਦੀ ਇੱਕ ਖਾਸੀਅਤ ਹੈ। ਠੀਕ ਹੈ ਜੀ। ਅਕਲ ਦਾ ਵੈਰੀ ਮੂਰਖ। ਅਜੀਤ ਤਾਂ ਅਕਲ ਦਾ ਵੈਰੀ ਹੈ, ਕਦੇ ਕੋਈ ਵੀ ਸਮਝਦਾਰੀ ਦੀ ਗੱਲ ਹੀ ਨਹੀਂ ਕਰਦਾ। ਠੀਕ ਹੈ ਜੀ, ਅਕਲ ਦਾ ਵੈਰੀ ਮੂਰਖ ਵਿਅਕਤੀ, ਬੇਵਕੂਫ ਵਿਅਕਤੀ, ਕਿ ਜਿਹੜਾ ਵਿਅਕਤੀ ਕਦੇ ਵੀ ਸਮਝਦਾਰੀ ਦੀ ਗੱਲ ਨਾ ਕਰੇ ਤਾਂ ਉਸ ਨੂੰ ਕਹਿੰਦੇ ਹਨ ਅਕਲ ਦਾ ਵੈਰੀ। ਅੱਖਾਂ ਵਿੱਚ ਘੱਟਾ ਪਾਉਣਾ, ਘੱਟਾ ਪਾਉਣਾ ਧੋਖਾ ਦੇਣਾ। ਚੋਰ ਸਿਪਾਹੀ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਦੌੜ ਗਿਆ। ਠੀਕ ਹੈ ਜੀ, ਚੋਰ ਜਿਹੜਾ ਸਿਪਾਹੀ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਦੌੜ ਗਿਆ। ਅੱਖਾਂ ਮੀਟ ਜਾਣਾ, ਮਰ ਜਾਣਾ। ਰੀਤਾ 5 ਸਾਲ ਦੀ ਸੀ ਜਦੋਂ ਉਸ ਦੇ ਪਿਤਾ ਜੀ ਅੱਖਾਂ ਮੀਟ ਗਏ। ਜਮਾਤ 6ਵੀਂ, 7ਵੀਂ, 8ਵੀਂ, ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ ਤੇ ਬਹੁਤ ਬਹੁਤ ਧੰਨਵਾਦ। ਅੱਡੀ ਚੋਟੀ ਦਾ ਜ਼ੋਰ ਲਗਾਉਣਾ। ਹਾਂਜੀ, ਅੱਡੀ ਚੋਟੀ ਦਾ ਜ਼ੋਰ ਲਗਾਉਣਾ, ਬਹੁਤ ਹੀ ਜ਼ਿਆਦਾ ਮਿਹਨਤ ਕਰਨੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਜੀ ਸਭ ਦਾ। ਅੱਡੀ ਚੋਟੀ ਦਾ ਜ਼ੋਰ ਲਗਾਉਣਾ, ਬਹੁਤ ਜ਼ਿਆਦਾ ਮਿਹਨਤ ਕਰਨੀ। ਜਿਹੜੇ ਮਿਹਨਤੀ ਵਿਦਿਆਰਥੀ ਹਨ, ਪ੍ਰੀਖਿਆ ਵਿੱਚ ਵਧੀਆ ਅੰਕ ਪ੍ਰਾਪਤ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੇ ਹਨ। ਅੰਗ ਪਾਲਣਾ। ਅੰਗ ਪਾਲਣਾ ਦਾ ਮਤਲਬ ਹੁੰਦਾ ਹੈ ਸਹਾਈ ਹੋਣਾ। ਭਗਵਾਨ ਕ੍ਰਿਸ਼ਨ ਨੇ ਗਰੀਬ ਸੁਦਾਮੇ ਦੀ ਦੋਸਤੀ ਦਾ ਅੰਗ ਪਾਲਿਆ। ਠੀਕ ਹੈ ਜੀ। ਅਲਖ ਮੁਕਾਉਣਾ। ਅਲਖ ਮੁਕਾਉਣਾ ਦਾ ਮਤਲਬ ਹੁੰਦਾ ਹੈ ਮਾਰ ਦੇਣਾ। ਬਹਾਦਰ ਲੋਕ ਵੈਰੀਆਂ ਦੀ ਅਲਖ ਮੁਕਾ ਕੇ ਹੀ ਸਾਹ ਲੈਂਦੇ ਹਨ। ਅੰਗੂਠਾ ਦਿਖਾਉਣਾ, ਇਨਕਾਰ ਕਰਨਾ। ਜਦੋਂ ਮੈਂ ਅੰਮ੍ਰਿਤ ਤੋਂ ਉਧਾਰ ਦਿੱਤੇ ਪੈਸੇ ਮੰਗੇ ਤਾਂ ਉਸ ਨੇ ਅੰਗੂਠਾ ਦਿਖਾ ਦਿੱਤਾ। ਮਤਲਬ ਕੋਰੀ ਨਾਂਹ ਦੇ ਦੇਣੀ, ਕੋਰਾ ਜਵਾਬ ਦੇ ਦੇਣਾ, ਇਨਕਾਰ ਕਰ ਦੇਣਾ। ਇੱਕ ਅੱਖ ਦੇ ਨਾਲ ਵੇਖਣਾ, ਸਭ ਨੂੰ ਬਰਾਬਰ ਸਮਝਣਾ। ਮਾਂ ਆਪਣੇ ਸਾਰੇ ਬੱਚਿਆਂ ਨੂੰ ਇੱਕ ਅੱਖ ਦੇ ਨਾਲ ਵੇਖਦੀ ਹੈ। ਇੱਕ ਮੁੱਠ ਹੋਣਾ, ਏਕਤਾ ਹੋਣੀ। ਸਾਨੂੰ ਵਿਦੇਸ਼ੀ ਹਮਲਿਆਂ ਦਾ ਇੱਕ ਮੁੱਠ ਹੋ ਕੇ ਸਾਹਮਣਾ ਕਰਨਾ ਚਾਹੀਦਾ ਹੈ। ਈਦ ਦਾ ਚੰਦ ਹੋਣਾ, ਬਹੁਤ ਦੇਰ ਬਾਅਦ ਮਿਲਣਾ। ਪਿੰਕੀ, ਤੂੰ ਤਾਂ ਈਦ ਦਾ ਚੰਨ ਹੀ ਹੋ ਗਈ ਹੈ, ਕਦੇ ਮਿਲਦੀ ਹੀ ਨਹੀਂ। ਜਮਾਤ ਸਾਡੀ 6ਵੀਂ, 7ਵੀਂ, 8ਵੀਂ, ਪੰਜਾਬੀ ਵਿਆਕਰਣ, ਮੁਹਾਵਰੇ। ਅੱਖਾਂ ਵਿੱਚ ਰੜਕਣਾ, ਬੁਰਾ ਲੱਗਣਾ। ਅੱਖਾਂ ਉੱਤੇ ਬਿਠਾਉਣਾ, ਆਦਰ ਮਾਣ ਕਰਨਾ। ਅਕਲ ਦਾ ਵੈਰੀ ਹੋਣਾ, ਮੂਰਖ ਹੋਣਾ। ਅੱਖਾਂ ਵਿੱਚ ਘੱਟਾ ਪਾਉਣਾ, ਧੋਖਾ ਦੇਣਾ। ਅੱਖਾਂ ਮੀਟ ਜਾਣਾ, ਮਰ ਜਾਣਾ। ਅੱਖਾਂ ਫੇਰ ਲੈਣੀਆਂ, ਦੋਸਤੀ ਛੱਡ ਦੇਣੀ। ਅੱਡੀ ਚੋਟੀ ਦਾ ਜ਼ੋਰ ਲਾਉਣਾ, ਬਹੁਤ ਜ਼ਿਆਦਾ ਮਿਹਨਤ ਕਰਨੀ। ਅੰਗ ਪਾਲਣਾ, ਸਹਾਈ ਹੋਣਾ। ਅਲਖ ਮੁਕਾਉਣਾ, ਮਾਰ ਦੇਣਾ। ਅੰਗੂਠਾ ਦਿਖਾਉਣਾ, ਸਾਫ਼ ਇਨਕਾਰ ਕਰ ਦੇਣਾ ਜਾਂ ਕੋਰਾ ਜਵਾਬ ਦੇ ਦੇਣਾ। ਇੱਕ ਅੱਖ ਨਾਲ ਦੇਖਣਾ, ਸਭ ਨੂੰ ਬਰਾਬਰ ਸਮਝਣਾ। ਇੱਕ ਮੁੱਠ ਹੋਣਾ, ਏਕਤਾ ਹੋਣੀ। ਅਗਲਾ ਮੁਹਾਵਰਾ ਹੈ ਜੀ, ਇੱਟ ਨਾਲ ਇੱਟ ਖੜਕਾਉਣੀ, ਤਬਾਹੀ ਮਚਾਉਣੀ। ਗੁਰੂ ਤੇਗ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਈਦ ਦਾ ਚੰਦ ਹੋਣਾ, ਬਹੁਤ ਦੇਰ ਬਾਅਦ ਮਿਲਣਾ। ਈਨ ਮੰਨਣੀ। ਈਨ ਮੰਨਣੀ ਦਾ ਮਤਲਬ ਹੁੰਦਾ ਹੈ ਹਾਰ ਮੰਨਣੀ। ਹਰਨਾਕਸ਼ ਦੇ ਆਪਣੇ ਪੁੱਤਰ ਪ੍ਰਹਲਾਦ ਨੇ ਉਸ ਦੀ ਈਨ ਨਾ ਮੰਨੀ। ਸੱਤੀ ਕੱਪੜੀ ਅੱਗ ਲੱਗਣੀ, ਬਹੁਤ ਜ਼ਿਆਦਾ ਗੁੱਸੇ ਵਿੱਚ ਆਉਣਾ। ਆਪਣੀ ਬੁਰਾਈ ਸੁਣਦਿਆਂ ਹੀ ਉਸ ਦੇ ਸੱਤੀ ਕੱਪੜੇ ਅੱਗ ਲੱਗ ਗਈ। ਸਰ ਕਰਨਾ, ਜਿੱਤ ਲੈਣਾ। ਹਰੀ ਸਿੰਘ ਨਲੂਏ ਨੇ ਜਦੋਂ ਜਮਰੌਦ ਦਾ ਕਿਲ੍ਹਾ ਸਰ ਕਰ ਲਿਆ ਤਾਂ ਮਹਾਰਾਜਾ ਰਣਜੀਤ ਸਿੰਘ ਉਸ ਤੇ ਬਹੁਤ ਜ਼ਿਆਦਾ ਖੁਸ਼ ਹੋਏ। ਠੀਕ ਹੈ, ਸਰ ਕਰਨਾ, ਜਿੱਤ ਲੈਣਾ। ਸਾਹ ਸੁੱਕਣਾ, ਡਰ ਜਾਣਾ। ਬਿਨਾਂ ਹੈਲਮਟ ਤੋਂ ਮੋਟਰਸਾਈਕਲ ਚਲਾਉਂਦਿਆਂ ਜਦੋਂ ਸਾਹਮਣੇ ਪੁਲਿਸ ਦਾ ਨਾਕਾ ਦੇਖਿਆ ਤਾਂ ਉਸ ਦੇ ਸਾਹ ਸੁੱਕ ਗਏ।
ਠੀਕ ਹੈ ਜੀ। ਇੱਟ ਨਾਲ ਇੱਟ ਖੜਕਾਉਣੀ, ਤਬਾਹੀ ਮਚਾਉਣੀ, ਈਦ ਦਾ ਚੰਦ ਹੋਣਾ, ਬਹੁਤ ਸਮੇਂ ਬਾਅਦ ਮਿਲਣਾ, ਈਨ ਮੰਨਣੀ, ਹਾਰ ਮੰਨਣੀ, ਸੱਤੀ ਕੱਪੜੀ ਅੱਗ ਲੱਗਣੀ, ਬਹੁਤ ਜ਼ਿਆਦਾ ਗੁੱਸੇ ਵਿੱਚ ਆਉਣਾ, ਸਰ ਕਰਨਾ, ਜਿੱਤ ਲੈਣਾ, ਸਾਹ ਸੁੱਕਣਾ, ਡਰ ਜਾਣਾ। ਜਮਾਤ 6ਵੀਂ, 7ਵੀਂ, 8ਵੀਂ, ਪੰਜਾਬੀ ਵਿਆਕਰਣ। ਸਿਰ ਫੇਰਨਾ। ਸਿਰ ਫੇਰਨਾ ਦਾ ਮਤਲਬ ਹੁੰਦਾ ਹੈ ਇਨਕਾਰ ਕਰਨਾ। ਜਦੋਂ ਮੈਂ ਲੋੜ ਪੈਣ ਤੇ ਨਤਾਸ਼ਾ ਤੋਂ ਪੈਸੇ ਮੰਗੇ ਤਾਂ ਉਸ ਨੇ ਸਿਰ ਫੇਰ ਦਿੱਤਾ, ਸਾਫ਼ ਇਨਕਾਰ ਕਰ ਦਿੱਤਾ। ਸਿਰ ਪੈਰ ਨਾ ਹੋਣਾ, ਬਿਲਕੁਲ ਝੂਠ। ਜਿਸ ਗੱਲ ਦਾ ਕੋਈ ਸਿਰ ਪੈਰ ਨਾ ਹੋਵੇ, ਬਿਲਕੁਲ ਝੂਠ ਜਾਂ ਗੱਪ। ਕਮਲੇਸ਼ ਦੀ ਗੱਲ ਸਮਝ ਹੀ ਨਹੀਂ ਆਉਂਦੀ ਕਿਉਂਕਿ ਉਸ ਦੀ ਗੱਲ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਸਿਰ ਤੇ ਪੈਣੀ, ਜ਼ਿੰਮੇਵਾਰੀ ਆ ਜਾਣੀ, ਕੋਈ ਮੁਸੀਬਤ ਆ ਜਾਣੀ ਜਾਂ ਕੋਈ ਔਕੜ ਆ ਜਾਣੀ। ਪਿਤਾ ਦੀ ਮੌਤ ਤੋਂ ਬਾਅਦ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਵਿਚਾਰੇ ਸਤੀਸ਼ ਦੇ ਸਿਰ ਉੱਤੇ ਪੈ ਗਈ। ਠੀਕ ਹੈ ਜੀ। ਸਿਰ ਤੇ ਪੈਣੀ, ਜ਼ਿੰਮੇਵਾਰੀ ਆ ਜਾਣੀ। ਪਿਤਾ ਦੀ ਮੌਤ ਤੋਂ ਬਾਅਦ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਸਤੀਸ਼ ਦੇ ਸਿਰ ਉੱਤੇ ਆ ਗਈ। ਸਿਰ ਧੜ ਦੀ ਬਾਜੀ ਲਾਉਣਾ। ਸਿਰ ਧੜ ਦੀ ਬਾਜੀ ਲਾਉਣਾ, ਮਰਨ ਦੇ ਲਈ ਤਿਆਰ ਹੋਣਾ। ਪੰਜਾਬੀ ਹੋਣ ਜਾਂ ਮਰਹੱਟੇ ਜਾਂ ਰਾਜਪੂਤ, ਦੁਸ਼ਮਣ ਦੇ ਨਾਲ ਸਿਰ ਧੜ ਦੀ ਬਾਜੀ ਲਾ ਕੇ ਲੜਦੇ ਹਨ। ਹੱਥ ਪੈਰ ਮਾਰਨਾ, ਕੋਸ਼ਿਸ਼ ਕਰਨਾ। ਨਰੈਣ ਨੇ ਨੌਕਰੀ ਪ੍ਰਾਪਤ ਕਰਨ ਲਈ ਬਹੁਤ ਹੱਥ ਪੈਰ ਮਾਰੇ, ਪਰ ਉਸ ਨੂੰ ਕਿਤੋਂ ਵੀ ਨੌਕਰੀ ਨਾ ਮਿਲੀ। ਹਰਨ ਹੋ ਜਾਣਾ, ਦੌੜ ਜਾਣਾ। ਪੁਲਿਸ ਨੂੰ ਦੇਖ ਕੇ ਚੋਰ ਹਰਨ ਹੋ ਗਿਆ। ਹੱਥ ਅੱਡਣਾ, ਮੰਗਣਾ। ਅਣਖੀਲਾ ਇਨਸਾਨ ਕਦੇ ਵੀ ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ। ਠੀਕ ਹੈ ਜੀ। ਸਿਰ ਫੇਰਨਾ, ਇਨਕਾਰ ਕਰਨਾ, ਸਿਰ ਪੈਰ ਨਾ ਹੋਣਾ, ਬਿਲਕੁਲ ਝੂਠ ਹੋਣਾ, ਸਿਰ ਤੇ ਪੈਣਾ, ਮੁਸੀਬਤ ਜਿਹੜੀ ਹੈਗੀ ਹੈ ਪੈ ਜਾਣੀ, ਕੋਈ ਔਕੜ ਪੈ ਜਾਣਾ ਜਾਂ ਕਿਸੇ ਬਿਪਤਾ ਦੇ ਵਿੱਚ ਫਸ ਜਾਣਾ ਜਾਂ ਫਿਰ ਜ਼ਿੰਮੇਵਾਰੀ ਪੈਣੀ। ਠੀਕ ਹੈ ਜੀ। ਸਿਰ ਧੜ ਦੀ ਬਾਜੀ ਲਗਾਉਣਾ, ਬਹੁਤ ਜ਼ਿਆਦਾ ਜਿਹੜਾ ਹੈਗਾ ਆ ਪੂਰੇ ਹੋਸ਼ ਹਵਾਸ ਦੇ ਵਿੱਚ ਮਰਨ ਦੇ ਲਈ ਤਿਆਰ ਹੋ ਜਾਣਾ, ਕਰਨਾ ਜਾਂ ਮਰਨਾ। ਹੱਥ ਪੈਰ ਮਾਰਨੇ, ਕੋਸ਼ਿਸ਼ ਕਰਨੀ। ਹਰਨ ਹੋ ਜਾਣਾ, ਦੌੜ ਜਾਣਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ 9 2 11 ਹੋ ਜਾਣਾ। ਹੱਥ ਅੱਡਣਾ। ਹੱਥ ਅੱਡਣਾ ਦਾ ਹੁੰਦਾ ਮੰਗਣਾ। ਹੱਥ ਵਟਾਉਣਾ, ਮਦਦ ਕਰਨਾ, ਸਹਾਇਤਾ ਕਰਨੀ। ਸਕੂਲੋਂ ਜਾ ਕੇ ਰਮੇਸ਼ ਦੁਕਾਨ ਤੇ ਆਪਣੇ ਪਿਤਾ ਜੀ ਦੇ ਨਾਲ ਹੱਥ ਵਟਾਉਂਦਾ ਹੈ। ਹੱਥੀਂ ਛਾਵਾਂ ਕਰਨੀਆਂ। ਹੱਥੀਂ ਛਾਵਾਂ ਕਰਨੀਆਂ, ਆਸ਼ੀਰਵਾਦ ਦੇਣਾ। ਸਾਡੇ ਸਮਾਜ ਵਿੱਚ ਸੱਸਾਂ ਆਪਣੇ ਜਵਾਈਆਂ ਨੂੰ ਹੱਥੀਂ ਛਾਵਾਂ ਕਰਦੀਆਂ ਹਨ। ਹੱਥ ਤੰਗ ਹੋਣਾ। ਹੱਥ ਤੰਗ ਹੋਣਾ ਦਾ ਮਤਲਬ ਹੁੰਦਾ ਹੈ ਕਿ ਗਰੀਬੀ ਹੋਣੀ। ਸ਼ਾਮ ਲਾਲ ਨੂੰ ਆਪਣੀ ਧੀ ਦੇ ਹੱਥ ਪੀਲੇ ਕਰਨ ਦੀ ਚਿੰਤਾ ਲੱਗੀ ਰਹਿੰਦੀ ਹੈ ਕਿਉਂਕਿ ਉਸ ਦਾ ਹੱਥ ਤੰਗ ਹੀ ਰਹਿੰਦਾ ਹੈ। ਮਹਿੰਗਾਈ ਬਹੁਤ ਜ਼ਿਆਦਾ ਹੈ।
ਤੇ ਘੱਟ ਤਨਖਾਹ ਲੈਣ ਵਾਲਿਆਂ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਹੱਥ ਪੀਲੇ ਕਰਨਾ, ਵਿਆਹ ਕਰਨਾ। ਸ਼ਾਮ ਲਾਲ ਨੂੰ ਆਪਣੀ ਧੀ ਦੇ ਹੱਥ ਪੀਲੇ ਕਰਨ ਦੀ ਚਿੰਤਾ ਦਿਨ ਰਾਤ ਲੱਗੀ ਹੀ ਰਹਿੰਦੀ ਹੈ। ਠੀਕ ਹੈ ਜੀ। ਸਿਰ ਫੇਰਨਾ, ਇਨਕਾਰ ਕਰ ਦੇਣਾ, ਕੋਰਾ ਜਵਾਬ ਦੇ ਦੇਣਾ, ਨਾ ਕਰ ਦੇਣੀ। ਸਿਰ ਪੈਰ ਨਾ ਹੋਣਾ, ਜਿਸ ਗੱਲ ਦੀ ਕੋਈ ਬੁਨਿਆਦ ਨਾ ਹੋਵੇ, ਨਿਰਾ ਝੂਠ ਜਾਂ ਨਿਰੀ ਗੱਪ। ਸਿਰ ਤੇ ਪੈਣੀ, ਔਕੜ ਪੈ ਜਾਣੀ, ਬਿਪਤਾ ਪੈ ਜਾਣੀ, ਜ਼ਿੰਮੇਵਾਰੀ ਪੈ ਜਾਣੀ। ਸਿਰ ਧੜ ਦੀ ਬਾਜੀ ਲਾਉਣੀ, ਮਰਨ ਦੇ ਲਈ ਤਿਆਰ ਹੋਣਾ। ਹੱਥ ਪੈਰ ਮਾਰਨੇ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ। ਹਰਨ ਹੋਣਾ, ਦੌੜ ਜਾਣਾ। ਹੱਥ ਅੱਡਣਾ, ਮੰਗਣਾ। ਹੱਥ ਵਟਾਉਣਾ, ਮਦਦ ਕਰਨੀ। ਹੱਥੀਂ ਛਾਵਾਂ ਕਰਨੀਆਂ, ਆਸ਼ੀਰਵਾਦ ਦੇਣਾ। ਹੱਥ ਤੰਗ ਹੋਣਾ, ਗਰੀਬੀ ਹੋਣੀ। ਹੱਥ ਪੀਲੇ ਕਰਨਾ, ਵਿਆਹ ਕਰਨਾ। ਕੰਨ ਕੁਤਰਨੇ। ਕੰਨ ਕੁਤਰਨੇ ਦਾ ਮਤਲਬ ਹੁੰਦਾ ਠੱਗ ਲੈਣਾ ਕਿਸੇ ਨੂੰ, ਕਿਸੇ ਨਾਲ ਚਲਾਕੀ ਕਰਕੇ ਉਹਨੂੰ ਲੁੱਟ ਲੈਣਾ। ਚਲਾਕ ਲੋਕ ਵੱਡੇ ਵੱਡਿਆਂ ਦੇ ਕੰਨ ਕੁਤਰ ਦਿੰਦੇ ਹਨ। ਕੰਨਾਂ ਨੂੰ ਹੱਥ ਲਗਾਉਣਾ, ਤੋਬਾ ਕਰਨੀ, ਮਾਫੀ ਮੰਗਣੀ। ਜਗਸੀਰ ਨੇ ਜਦੋਂ ਸ਼ਰਾਬ ਨਾ ਪੀਣ ਤੋਂ ਕੰਨਾਂ ਨੂੰ ਹੱਥ ਲਾ ਲਏ ਤਾਂ ਪਰਿਵਾਰ ਨੇ ਸ਼ੁਕਰ ਮਨਾਇਆ। ਕਲਮ ਦਾ ਧਨੀ, ਸਫਲ ਲੇਖਕ, ਵੱਡਾ ਲਿਖਾਰੀ ਭਾਈ ਵੀਰ ਸਿੰਘ ਜੀ ਕਲਮ ਦੇ ਧਨੀ ਸਨ। ਕੰਨਾਂ ਤੇ ਜੂੰ ਨਾ ਸਰਕਣੀ, ਕੋਈ ਅਸਰ ਨਾ ਹੋਣਾ। ਸਮੀਰ ਦੀ ਮਾਂ ਨੇ ਉਸ ਨੂੰ ਬੁਰੀ ਸੰਗਤ ਕਰਨ ਤੋਂ ਬਹੁਤ ਰੋਕਿਆ, ਪਰ ਸਮੀਰ ਦੇ ਕੰਨਾਂ ਤੇ ਜੂੰ ਤੱਕ ਨਾ ਸਰਕੀ। ਕੰਨੀ ਕਤਰਾਉਣਾ। ਕੰਨੀ ਕਤਰਾਉਣਾ ਦਾ ਮਤਲਬ ਹੁੰਦਾ ਹੈਗਾ ਆ ਜੀ ਚੁਰਾਉਣਾ। ਜੇ ਸਫਲਤਾ ਹਾਸਲ ਕਰਨੀ ਹੈ ਤਾਂ ਮਿਹਨਤ ਤੋਂ ਕੰਨੀ ਨਹੀਂ ਕਤਰਾਉਣੀ ਚਾਹੀਦੀ। ਖੁੰਬ ਠੱਪਣੀ। ਖੁੰਬ ਠੱਪਣੀ ਦਾ ਹੁੰਦਾ ਬਹੁਤ ਜ਼ਿਆਦਾ ਕੁੱਟਣਾ ਜਾਂ ਚੰਗੀ ਤਰ੍ਹਾਂ ਨਾਲ ਨਿਪਟਣਾ। ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਮੰਗਣ ਵਾਲਿਆਂ ਦੀ ਲੋਕਾਂ ਨੇ ਭੇਤ ਖੋਲ੍ਹ ਕੇ ਭਰੇ ਜਲਸੇ ਵਿੱਚ ਖੂਬ ਖੁੰਬ ਠੱਪੀ। ਖੂਨ ਖੋਲਣਾ, ਗੁੱਸਾ ਹੋਣਾ, ਗੁੱਸਾ ਬਹੁਤ ਜ਼ਿਆਦਾ ਆਉਣਾ। ਬੇਇਨਸਾਫੀ ਹੁੰਦੀ ਦੇਖ ਕੇ ਮੇਰਾ ਖੂਨ ਖੋਲ ਉੱਠਦਾ ਹੈ। ਠੀਕ ਹੈ ਜੀ। ਤੁਹਾਨੂੰ ਮੁਹਾਵਰਿਆਂ ਦੇ ਅਰਥ ਪਤਾ ਹੋਣੇ ਚਾਹੀਦੇ ਹਨ। ਵਾਕ ਤੁਸੀਂ ਜਿਹੜੇ ਮਰਜ਼ੀ ਬਣਾ ਸਕਦੇ ਹੋ। ਠੀਕ ਹੈ। ਹੱਥੀਂ ਛਾਵਾਂ ਕਰਨੀਆਂ, ਆਸ਼ੀਰਵਾਦ ਦੇਣਾ। ਹੱਥ ਤੰਗ ਹੋਣਾ, ਗਰੀਬੀ ਹੋਣੀ। ਹੱਥ ਪੀਲੇ ਕਰਨਾ, ਵਿਆਹ ਕਰਨਾ। ਕੰਨ ਕੁਤਰਨੇ, ਠੱਗ ਲੈਣਾ। ਕੰਨਾਂ ਨੂੰ ਹੱਥ ਲਗਾਉਣਾ, ਤੋਬਾ ਕਰਨੀ। ਕਲਮ ਦਾ ਧਨੀ, ਸਫਲ ਲਿਖਾਰੀ। ਕੰਨਾਂ ਤੇ ਜੂੰ ਨਾ ਸਰਕਣੀ, ਕੋਈ ਵੀ ਅਸਰ ਨਾ ਹੋਣਾ। ਕੰਨੀ ਕਤਰਾਉਣਾ, ਜੀ ਚੁਰਾਉਣਾ। ਖੁੰਬ ਠੱਪਣੀ, ਬਹੁਤ ਜ਼ਿਆਦਾ ਕੁੱਟਣਾ। ਖੂਨ ਖੋਲਣਾ, ਗੁੱਸਾ ਆ ਜਾਣਾ। ਖਿਚੜੀ ਪਕਾਉਣੀ। ਖਿਚੜੀ ਪਕਾਉਣੀ ਦਾ ਮਤਲਬ ਹੁੰਦਾ ਹੈ ਕਿ ਸਲਾਹ ਕਰਨੀ, ਸਲਾਹਾਂ ਕਰਨੀਆਂ। ਸੀਤਾ ਅਤੇ ਗੀਤਾ ਸੁਨੀਤਾ ਦੇ ਖਿਲਾਫ ਹਰ ਵੇਲੇ ਪਤਾ ਨਹੀਂ ਕੀ ਖਿਚੜੀ ਪਕਾਉਂਦੀਆਂ ਰਹਿੰਦੀਆਂ ਹਨ। ਖਿਚੜੀ ਪਕਾਉਣਾ, ਸਲਾਹਾਂ ਕਰਨੀਆਂ। ਖੰਡ ਖੀਰ ਹੋਣਾ। ਖੰਡ ਖੀਰ ਹੋਣਾ ਦਾ ਮਤਲਬ ਹੁੰਦਾ ਹੈ ਇੱਕ ਮਿੱਕ ਹੋਣਾ। ਜਦੋਂ ਘਰ ਵਿੱਚ ਸੱਸ ਅਤੇ ਨੂੰਹ ਖੰਡ ਖੀਰ ਹੋਣ ਤਾਂ ਸਭ ਨੂੰ ਚੰਗਾ ਲੱਗਦਾ ਹੈ, ਠੀਕ ਹੈ। ਖੰਡ ਖੀਰ ਹੋ ਕੇ ਰਹਿੰਦੀਆਂ ਹਨ, ਰਲ ਮਿਲ ਕੇ ਰਹਿੰਦੀਆਂ ਹੈਗੀਆਂ ਆ ਸੱਸ ਤੇ ਨੂੰਹ, ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਵਧੀਆ ਜਿਹੜਾ ਲੱਗਦਾ ਹੈ, ਮਾਹੌਲ ਘਰ ਦਾ ਵਧੀਆ ਬਣਿਆ ਰਹਿੰਦਾ ਹੈ। ਖੇਰੂ ਖੇਰੂ ਹੋਣਾ। ਖੇਰੂ ਖੇਰੂ ਹੋਣ ਦਾ ਮਤਲਬ ਹੁੰਦਾ ਹੈ ਬਿਖਰ ਜਾਣਾ, ਨਿਖੜ ਜਾਣਾ, ਅਲੱਗ-ਅਲੱਗ ਹੋ ਜਾਣਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਦਰੂਨੀ ਸਾਜ਼ਿਸ਼ਾਂ ਅਤੇ ਅੰਗਰੇਜ਼ਾਂ ਦੀਆਂ ਕੂਟਨੀਤਿਕ ਚਾਲਾਂ ਦੇ ਕਾਰਨ ਸਿੱਖ ਰਾਜ ਜਿਹੜਾ ਸੀ ਖੇਰੂ ਖੇਰੂ ਹੋ ਗਿਆ। ਖਾਰ ਖਾਣੀ। ਖਾਰ ਖਾਣੀ ਦਾ ਮਤਲਬ ਹੁੰਦਾ ਹੈ ਈਰਖਾ ਕਰਨੀ, ਕਿਸੇ ਦੇ ਨਾਲ ਕੋਈ ਜੈਲਸੀ ਰੱਖਣੀ। ਕਿਸੇ ਦੀ ਤਰੱਕੀ ਹੁੰਦੀ ਦੇਖ ਕੇ ਸਾਨੂੰ ਕਦੇ ਵੀ ਖਾਰ ਨਹੀਂ ਖਾਣੀ ਚਾਹੀਦੀ। ਖਿੱਲੀ ਉਡਾਉਣਾ, ਮਜ਼ਾਕ ਉਡਾਉਣਾ। ਸਾਨੂੰ ਬਿਨਾਂ ਵਜ੍ਹਾ ਕਿਸੇ ਦੀ ਖਿੱਲੀ ਨਹੀਂ ਉਡਾਉਣੀ ਚਾਹੀਦੀ। ਗਲ ਪੈਣਾ, ਲੜਨਾ। ਬੀਬੀ ਐਵੇਂ ਹੀ ਗਲ ਨਾ ਪੈ, ਸਿਆਣੀ ਬਣ। ਗਲਾ ਭਰ ਆਉਣਾ, ਅੱਥਰੂ ਆ ਜਾਣੇ। ਸੁਨਾਮੀ ਤੋਂ ਪ੍ਰਭਾਵਿਤ ਲੋਕਾਂ ਦੇ ਦੁੱਖੜੇ ਸੁਣ ਕੇ ਮੇਰਾ ਗਲਾ ਭਰ ਆਇਆ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਸੁਨਾਮੀ ਦੇ ਵਿੱਚ ਹੋਇਆ ਲੋਕਾਂ ਦਾ। ਗੋਦੜੀ ਦਾ ਲਾਲ, ਗੁੱਝਾ ਗੁਣਵਾਨ। ਲਾਲ ਬਹਾਦਰ ਸ਼ਾਸਤਰੀ ਜੀ ਗੋਦੜੀ ਦੇ ਲਾਲ ਸਨ, ਠੀਕ ਹੈ। ਖਿਚੜੀ ਪਕਾਉਣੀ ਦਾ ਭਾਵ ਹੁੰਦਾ ਹੈ ਕਿ ਸਲਾਹਾਂ ਕਰਨੀਆਂ। ਖੰਡ ਖੀਰ ਹੋਣਾ ਦਾ ਮਤਲਬ ਹੁੰਦਾ ਹੈਗਾ ਆ ਕਿ ਇੱਕ ਮਿੱਕ ਹੋਣਾ। ਖੇਰੂ ਖੇਰੂ ਹੋਣਾ ਦਾ ਮਤਲਬ ਹੈਗਾ ਆ ਕਿ ਨਿਖੜ ਜਾਣਾ। ਖਾਰ ਖਾਣੀ, ਕਿਸੇ ਦੇ ਨਾਲ ਈਰਖਾ ਕਰਨੀ। ਖਿੱਲੀ ਉਡਾਉਣਾ, ਮਜ਼ਾਕ ਜਿਹੜਾ ਹੈਗਾ ਆ ਉਡਾਉਣਾ। ਗਲ ਪੈਣਾ, ਲੜਨਾ। ਗੋਦੜੀ ਦਾ ਲਾਲ, ਗੁੱਝਾ ਗੁਣਵਾਨ। ਗੁੱਡੀ ਚੜ੍ਹਨੀ, ਮਾਨ ਸਤਿਕਾਰ ਕਰਨਾ। ਫਿਲਮੀ ਖੇਤਰ ਵਿੱਚ ਅੱਜ ਕੱਲ੍ਹ ਸ਼ਾਹਰੁਖ ਖਾਨ ਦੀ ਗੁੱਡੀ ਚੜ੍ਹੀ ਹੋਈ ਹੈ। ਗਲ ਪਿਆ ਢੋਲ ਵਜਾਉਣਾ, ਨਾ ਪਸੰਦ ਕੰਮ ਕਰਨਾ ਪੈਣਾ। ਜੇ ਵੀ ਕੰਮ ਕਰੀਏ, ਰੂਹ ਦੇ ਨਾਲ ਕਰੀਏ, ਐਵੇਂ ਗਲ ਪਿਆ ਢੋਲ ਵਜਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਘਿਓ ਦੇ ਦੀਵੇ ਬਾਲਣੇ, ਖੁਸ਼ੀ ਮਨਾਉਣਾ। ਰਾਹੁਲ ਜਦੋਂ 7 ਸਾਲ ਵਿਦੇਸ਼ ਰਹਿ ਕੇ ਘਰ ਪਰਤਿਆ ਤਾਂ ਉਸ ਦੇ ਪਰਿਵਾਰ ਨੇ ਘਿਓ ਦੇ ਦੀਵੇ ਬਾਲੇ। ਘੋੜੇ ਵੇਚ ਕੇ ਸੋ ਜਾਣਾ, ਬੇਫਿਕਰ ਹੋ ਕੇ ਸੌਣਾ। ਵਿਦਿਆਰਥੀ ਸਾਲਾਨਾ ਪੇਪਰ ਖਤਮ ਹੋ ਜਾਣ ਤੋਂ ਬਾਅਦ ਘੋੜੇ ਵੇਚ ਕੇ ਸੌਂਦੇ ਹਨ। ਸਰ ਘਰ ਕਰਨਾ, ਦਿਲ ਵਿੱਚ ਬੈਠ ਜਾਣਾ। ਦੇਸ਼ ਦੀ ਵੰਡ ਦਾ ਦੁੱਖ ਅਨੇਕਾਂ ਪੰਜਾਬੀਆਂ ਦੇ ਦਿਲ ਵਿੱਚ ਘਰ ਕਰ ਗਿਆ। ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ। ਉਮੀਦ ਕਰਦੇ ਹਾਂ ਕਿ ਭਾਰਤ ਵਿੱਚ ਜਲਦੀ ਹੀ ਅਜਿਹਾ ਸਮਾਂ ਆਵੇਗਾ ਜਦੋਂ ਬਿਨਾਂ ਚਾਂਦੀ ਦੀ ਜੁੱਤੀ ਮਾਰੇ ਆਪਣਾ ਕੰਮ ਕਰਵਾਇਆ ਜਾ ਸਕੇਗਾ। ਚਰਨ ਧੋ ਕੇ ਪੀਣਾ, ਬਹੁਤ ਜ਼ਿਆਦਾ ਆਦਰ ਮਾਣ ਕਰਨਾ। ਅਨੇਕਾਂ ਵਿਦਿਆਰਥੀਆਂ ਦੇ ਜੀਵਨ ਵਿੱਚ ਗਿਆਨ ਦੀ ਜੋਤੀ ਜਗਾਉਣ ਵਾਲੇ ਅਧਿਆਪਕਾਂ ਦੇ ਚਰਨ ਧੋ ਕੇ ਪੀਣ ਨੂੰ ਜੀ ਕਰਦਾ ਹੈ। ਚਾਦਰ ਦੇਖ ਕੇ ਪੈਰ ਪਸਾਰਨੇ, ਆਮਦਨ ਦੇਖ ਕੇ ਖਰਚ ਕਰਨਾ। ਜੇਕਰ ਚਾਦਰ ਦੇਖ ਕੇ ਪੈਰ ਪਸਾਰੋਗੇ, ਬਾਅਦ ਵਿੱਚ ਔਖੇ ਨਹੀਂ ਹੋਵੋਗੇ। ਛੱਕੇ ਛੁਡਾਉਣਾ, ਹਰਾਉਣਾ। ਕਾਰਗਿਲ ਦੀ ਲੜਾਈ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨੀ ਫੌਜਾਂ ਦੇ ਛੱਕੇ ਛੁਡਾ ਦਿੱਤੇ।
ਠੀਕ ਹੈ ਜੀ। ਖਿਚੜੀ ਪਕਾਉਣੀ, ਸਲਾਹਾਂ ਕਰਨੀਆਂ, ਖੰਡ ਖੀਰ ਹੋਣਾ, ਇੱਕ ਮਿੱਕ ਹੋਣਾ, ਖੇਰੂ ਖੇਰੂ ਹੋਣਾ, ਨਿੱਖੜ ਜਾਣਾ, ਖਾਰ ਖਾਣੀ, ਈਰਖਾ ਕਰਨੀ, ਖਿੱਲੀ ਉਡਾਉਣਾ, ਮਜ਼ਾਕ ਉਡਾਉਣਾ, ਗਲ ਪੈਣਾ, ਲੜਨਾ, ਗਲਾ ਭਰ ਆਉਣਾ, ਅੱਥਰੂ ਆ ਜਾਣੇ, ਗੋਦੜੀ ਦਾ ਲਾਲ, ਗੁੱਝਾ, ਗੁਣਵਾਨ ਵਿਅਕਤੀ, ਗੁੱਡੀ ਚੜ੍ਹਨੀ, ਮਾਣ ਇੱਜ਼ਤ ਵਧਣਾ, ਗਲ ਪਿਆ ਢੋਲ ਵਜਾਉਣਾ, ਨਾਪਸੰਦ ਜਿਹੜਾ ਹੈਗਾ ਕੋਈ ਵੀ ਕੰਮ ਆ ਉਹ ਸਾਨੂੰ ਕਰਨਾ ਪੈਣਾ, ਘਿਓ ਦੇ ਦੀਵੇ ਬਾਲਣੇ, ਬਹੁਤ ਜ਼ਿਆਦਾ ਖੁਸ਼ੀ ਮਨਾਉਣੀ, ਘੋੜੇ ਵੇਚ ਕੇ ਸੌਣਾ, ਬੇਫਿਕਰ ਹੋ ਕੇ ਸੌਣਾ, ਘਰ ਕਰਨਾ, ਦਿਲ ਵਿੱਚ ਬੈਠ ਜਾਣਾ, ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ, ਚਰਨ ਧੋ ਕੇ ਪੀਣਾ, ਬਹੁਤ ਜ਼ਿਆਦਾ ਆਦਰ ਮਾਣ ਜਿਹੜਾ ਕਰਨਾ, ਚਾਦਰ ਦੇਖ ਕੇ ਪੈਰ ਪਸਾਰਨੇ, ਆਮਦਨ ਦੇਖ ਕੇ ਖਰਚ ਕਰਨਾ, ਛੱਕੇ ਛਡਾਉਣੇ, ਹਰਾਉਣਾ। ਜਮਾਤ ਛੇਵੀਂ, ਸੱਤਵੀਂ ਅਤੇ ਅੱਠਵੀਂ, ਪੰਜਾਬੀ ਵਿਆਕਰਣ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਨਿਰਧਾਰਿਤ ਵਿਆਕਰਣ ਦੇ ਵਿੱਚੋਂ। ਹਾਂਜੀ, ਛਿੱਲ ਲਾਉਣੀ। ਛਿੱਲ ਲਾਉਣੀ ਦਾ ਮਤਲਬ ਹੁੰਦਾ ਹੈ ਲੁੱਟ ਲੈਣਾ। ਚਲਾਕ ਦੁਕਾਨਦਾਰ ਭੋਲੇ ਭਾਲੇ ਗਾਹਕਾਂ ਦੀ ਛਿੱਲ ਲਾਉਣ ਤੋਂ ਪਿੱਛੇ ਨਹੀਂ ਹਟਦੇ ਜਾਂ ਬਿਲਕੁਲ ਵੀ ਨਹੀਂ ਝਿਜਕਦੇ। ਛਾਤੀ ਨਾਲ ਲਾਉਣਾ, ਬਹੁਤ ਜ਼ਿਆਦਾ ਪਿਆਰ ਕਰਨਾ। ਵਿਦੇਸ਼ਾਂ ਵਿੱਚ ਕਈ ਸਾਲਾਂ ਤੀਕ ਧੱਕੇ ਖਾਣ ਪਿੱਛੋਂ ਕਰਤਾਰ ਜਦੋਂ ਘਰ ਪੁੱਜਿਆ ਤਾਂ ਮਾਪਿਆਂ ਨੇ ਉਹਨਾਂ ਨੂੰ ਛਾਤੀ ਨਾਲ ਲਾ ਲਿਆ। ਜਾਨ ਤੇ ਖੇਡਣਾ। ਜਾਨ ਤੇ ਖੇਡਣਾ, ਜਾਨ ਵਾਰਨੀ। ਸ਼ਹੀਦ ਭਗਤ ਸਿੰਘ ਆਪਣੇ ਦੇਸ਼ ਦੀ ਆਨ ਲਈ ਆਪਣੀ ਜਾਨ ਤੇ ਖੇਡ ਗਏ। ਠੀਕ ਹੈ ਜੀ। ਜ਼ੁਬਾਨ ਦੇਣੀ। ਜ਼ੁਬਾਨ ਦੇਣੀ ਦਾ ਮਤਲਬ ਹੁੰਦਾ ਹੈ ਇਕਰਾਰ ਕਰਨਾ, ਵਚਨ ਦੇਣਾ, ਵਾਅਦਾ ਕਰਨਾ। ਜਦੋਂ ਕਿਸੇ ਨੂੰ ਜ਼ੁਬਾਨ ਦਿਓ ਤਾਂ ਉਸ ਨੂੰ ਹਰ ਹਾਲਤ ਵਿੱਚ ਨਿਭਾਉਣ ਦਾ ਯਤਨ ਕਰੋ। ਜ਼ੁਬਾਨ ਫੇਰ ਲੈਣੀ। ਜ਼ੁਬਾਨ ਫੇਰ ਲੈਣੀ ਦਾ ਮਤਲਬ ਹੁੰਦਾ ਹੈ ਮੁੱਕਰ ਜਾਣਾ। ਪਹਾੜੀ ਰਾਜਿਆਂ ਨੇ ਗੁਰੂ ਜੀ ਨਾਲ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਬੜੇ ਇਕਰਾਰ ਕੀਤੇ, ਪਰ ਗੁਰੂ ਜੀ ਨੇ ਕਿਲ੍ਹੇ ਤੋਂ ਬਾਹਰ ਨਿਕਲਦਿਆਂ ਹੀ ਉਹਨਾਂ ਨੇ ਜ਼ੁਬਾਨ ਜਿਹੜੀ ਫੇਰ ਲਈ। ਪਹਾੜੀ ਰਾਜਿਆਂ ਨੇ ਗੁਰੂ ਜੀ ਦੇ ਨਾਲ, ਪਰ ਉਹਨਾਂ ਨੇ ਜਿਹੜੀ ਆ ਜ਼ੁਬਾਨ ਫੇਰ ਲਈ। ਟੱਸ ਤੋਂ ਟਕੇ ਵਰਗਾ ਜਵਾਬ ਦੇਣਾ, ਕੋਰਾ ਇਨਕਾਰ ਕਰਨਾ। ਮੈਂ ਜੋਤੀ ਤੋਂ ਕੁਝ ਪੈਸੇ ਉਧਾਰ ਮੰਗੇ ਤਾਂ ਉਸ ਨੇ ਮੈਨੂੰ ਕੋਰਾ ਜਵਾਬ ਜਿਹੜਾ ਦੇ ਦਿੱਤਾ। ਟੱਸ ਤੋਂ ਮੱਸ ਨਾ ਹੋਣਾ, ਕੋਈ ਅਸਰ ਨਾ ਹੋਣਾ। ਗਰੀਬ ਔਰਤ ਨੇ ਪੁਲਿਸ ਅਫਸਰ ਅੱਗੇ ਆਪਣੇ ਨਿਰਦੋਸ਼ ਪੁੱਤਰ ਲਈ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਟੱਸ ਤੋਂ ਮੱਸ ਨਾ ਹੋਇਆ। ਟਾਲ ਮਟੋਲ ਕਰਨਾ, ਬਹਾਨੇ ਬਣਾਉਣਾ। ਏਜੰਟ ਬਲਬੀਰ ਤੋਂ ਪੈਸੇ ਲੈ ਕੇ ਉਸ ਨੂੰ ਵਿਦੇਸ਼ ਤਾਂ ਨਹੀਂ ਭੇਜ ਸਕਿਆ, ਪਰ ਹੁਣ ਉਸ ਦੇ ਪੈਸੇ ਮੋੜਨ ਤੇ ਵੀ ਉਹ ਟਾਲ ਮਟੋਲ ਜਿਹੜਾ ਹੈਗਾ ਆ ਕਰ ਰਿਹਾ ਹੈ। ਠੰਡੀਆਂ ਛਾਵਾਂ ਸੁੱਖ ਮਾਣਨਾ। ਮਾਪੇ ਆਪਣੀ ਔਲਾਦ ਲਈ ਇਹੋ ਕਾਮਨਾ ਕਰਦੇ ਹਨ ਕਿ ਉਹ ਸਦਾ ਠੰਡੀਆਂ ਛਾਵਾਂ ਮਾਣਨ। ਡਕਾਰ ਜਾਣਾ, ਹਜਮ ਕਰ ਜਾਣਾ। ਮਹਿੰਦਰ ਦਾ ਲਾਲਚੀ ਭਰਾ ਉਸ ਨਾਲ ਧੋਖਾ ਕਰਕੇ ਉਸ ਦੇ ਹਿੱਸੇ ਦੀ ਸਾਰੀ ਜਾਇਦਾਦ ਡਕਾਰ ਗਿਆ। ਢੇਰੀ ਢਾਹੁਣੀ, ਹਿੰਮਤ ਹਾਰਨੀ। ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਤਾਂ ਆਉਂਦੇ ਹੀ ਨੇ, ਢੇਰੀ ਢਾਹਿਆਂ ਕੁਝ ਨਹੀਂ ਬਣਦਾ। ਢਿੱਡ ਵਿੱਚ ਚੂਹੇ ਨੱਚਣਾ, ਹਿੰਮਤ ਹਾਰਨਾ।
ਢਿੱਡ ਵਿੱਚ ਚੂਹੇ ਨੱਚਣਾ, ਬਹੁਤ ਜ਼ਿਆਦਾ ਭੁੱਖ ਲੱਗਣੀ। ਭੁੱਖ ਨਾਲ ਮੇਰੇ ਢਿੱਡ ਵਿੱਚ ਚੂਹੇ ਜਿਹੜੇ ਹੈਗੇ ਆ ਨੱਚ ਰਹੇ ਹਨ, ਮੈਨੂੰ ਕੁਝ ਖਾਣ ਦੇ ਲਈ ਚਾਹੀਦਾ ਹੈ। ਠੀਕ ਹੈ ਜੀ। ਟਕੇ ਵਰਗਾ ਜਵਾਬ ਦੇਣਾ, ਕੋਰਾ ਇਨਕਾਰ ਕਰ ਦੇਣਾ, ਟਸ ਤੋਂ ਮਸ ਨਾ ਹੋਣਾ, ਕੋਈ ਅਸਰ ਨਾ ਹੋਣਾ, ਟਾਲ ਮਟੋਲ ਕਰਨਾ, ਸਾਫ਼ ਇਨਕਾਰ ਕਰ ਦੇਣਾ, ਠੰਡੀਆਂ ਛਾਵਾਂ, ਸੁੱਖ ਮੰਨਣਾ, ਡਕਾਰ ਜਾਣਾ, ਹਜਮ ਕਰ ਜਾਣਾ, ਢੇਰੀ ਢੋਣੀ, ਹਿੰਮਤ ਕਰਨਾ, ਹਾਰਨਾ, ਢਿੱਡ ਵਿੱਚ ਚੂਹੇ ਨੱਚਣਾ, ਬਹੁਤ ਜ਼ਿਆਦਾ ਭੁੱਖ ਲੱਗਣੀ, ਤੀਰ ਹੋ ਜਾਣਾ, ਭੱਜ ਜਾਣਾ, ਚੋਰ ਪੁਲਿਸ ਨੂੰ ਆਉਂਦਿਆਂ ਵੇਖ ਕੇ ਤੀਰ ਹੋ ਗਿਆ, ਤੱਤੀ ਵਾ ਨਾ ਲੱਗਣੀ, ਕੋਈ ਦੁੱਖ ਨਾ ਹੋਣਾ। ਮਾਂ-ਬਾਪ ਦੀ ਆਪਣੀ ਔਲਾਦ ਲਈ ਇਹੀ ਅਰਦਾਸ ਹੁੰਦੀ ਹੈ ਕਿ ਉਹਨਾਂ ਨੂੰ ਕਦੇ ਵੀ ਤੱਤੀ ਵਾ ਨਾ ਲੱਗੇ। ਤਰਾਹ ਨਿਕਲਣਾ। ਤਰਾਹ ਨਿਕਲਣਾ ਦਾ ਮਤਲਬ ਹੁੰਦਾ ਹੈ ਡਰ ਜਾਣਾ। ਵਿਹੜੇ ਵਿੱਚ ਖੜ੍ਹੀ ਕੀਤੀ ਹੋਈ ਆਪਣੀ ਨਵੀਂ ਕਾਰ ਨੂੰ ਸਵੇਰੇ ਉੱਥੇ ਨਾ ਦੇਖ ਕੇ ਸਾਡਾ ਤਾਂ ਤਰਾਹ ਹੀ ਨਿਕਲ ਗਿਆ। ਤਖਤਾ ਉਲਟਾਉਣਾ। ਤਖਤਾ ਉਲਟਾਉਣਾ ਦਾ ਮਤਲਬ ਹੁੰਦਾ ਹੈ ਇਨਕਲਾਬ ਲਿਆਉਣਾ। ਮੁਗਲ ਬਾਦਸ਼ਾਹ ਆਪਣੀ ਹਕੂਮਤ ਦਾ ਤਖਤਾ ਉਲਟਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੰਦੇ ਹਨ। ਬਹੁਤ ਬਹੁਤ ਧੰਨਵਾਦ ਜੀ।